ਲੁਧਿਆਣਾ ਪਹੁੰਚੇ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ Raja Waring ਦੀ ਪਤਨੀ ਬੀਬਾ Amrita Waring ਨੇ ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਸਵਾਲ ਖੜ੍ਹੇ ਕੀਤੇ ਹਨ। Amrita Waring ਨੇ ਕਿਹਾ ਕਿ ਕਾਨੂੰਨ ਵਿਵਸਥਾ ਦੇ ਹਾਲਾਤ ਅਜਿਹੇ ਹੋ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਦਿਨ ਬਰ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਾ ਵਾਧਾ ਹੋ ਰਿਹਾ ਹੈ ਅਤੇ ਲੁਧਿਆਣਾ ਦੇ ਸਿੰਧੀ ਬੇਕਰੀ ਤੇ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਦੁਕਾਨਦਾਰ ਨੂੰ ਗੋਲੀ ਮਾਰਨ ਦੀ ਘਟਨਾ ਦੀ ਵੀ ਸਖਤ ਨਿਖੇਧੀ ਕੀਤੀ ਹੈ ਅਤੇ ਉਹਨਾਂ ਕਿਹਾ ਕਿ ਵਪਾਰੀ ਵਰਗ ਦੇ ਲੋਕ ਕੀ ਕਰਨ ਜਦੋਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਲੁਟੇਰਿਆਂ ਦੇ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੂੰ ਸਰਕਾਰ ਚਲਾਣੀ ਨਹੀਂ ਆਉਂਦੀ। ਹੋਰ ਕੀ ਕਿਹਾ ਉਹਨਾਂ ਵੱਲੋਂ, ਆਓ ਸੁਣਦੇ ਹਾਂ।
ਦੇਖੋ ਜੀ, ਜਦੋਂ ਦੀ ਸਰਕਾਰ ਬਦਲੀ ਹੈ, ਪੰਜਾਬ ਭਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਾ ਤਹਿਸ ਨਹਿਸ ਹੋ ਚੁੱਕਿਆ ਹੈ। ਕਦੀ ਜ਼ਿੰਦਗੀ 'ਚ ਪਹਿਲਾਂ ਨਹੀਂ ਸੀ ਸੁਣਿਆ ਕਿ ਬੰਦਾ ਆਪਦੀ ਦੁਕਾਨ 'ਤੇ ਕੰਮ ਕਰ ਰਿਹਾ ਤੇ ਉਹਦੀ ਦੁਕਾਨ ਦੇ ਵਿੱਚ ਵੜ ਕੇ ਪਹਿਲਾਂ ਅਗਲਿਆਂ ਨੇ ਗੋਲੀ ਚਲਾਉਣ ਦੀ ਟਰਾਈ ਕੀਤੀ, ਮਿਸ ਹੋ ਗਿਆ ਵੈਪਨ, ਪੌਣੇ ਘੰਟੇ ਬਾਅਦ ਉਹ ਫੇਰ ਦੁਬਾਰਾ ਆਏ ਔਰ ਗੋਲੀਆਂ ਚਲਾ ਕੇ ਗਏ। ਇਸੇ ਤਰ੍ਹਾਂ ਦੀ ਇੱਕ ਵਾਰਦਾਤ ਅੰਮ੍ਰਿਤਸਰ ਦੇਖਣ ਨੂੰ ਮਿਲੀ ਦੋ ਦਿਨ ਪਹਿਲਾਂ। ਸੋ ਇਹ ਇੱਕ ਆਮ ਲੋਕਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਹੁਣ ਆਮ ਹੋ ਗਈਆਂ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਨਾ ਤਾਂ ਲੋਕ ਆਪਦੇ ਘਰਾਂ ਦੇ ਵਿੱਚ ਬੈਠੇ ਜੇ ਲੋਕ ਸੁਰੱਖਿਅਤ ਨਹੀਂ, ਸਰਕਾਰ ਕਰ ਕੀ ਰਹੀ ਹੈ? ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ, ਅਸੀਂ ਸਾਰੀ ਕਾਂਗਰਸ ਮਿਲ ਕੇ ਆਈ ਹੈ, ਜਿੰਨੇ ਵੀ ਐਕਸ ਐਮ ਐਲ ਏਜ਼ ਨੇ ਮੇਰੇ ਨਾਲ ਖੜੇ, ਸੰਜੇ ਤਲਵਾਰ ਜੀ ਨੇ, ਡਾਬਰ ਜੀ ਨੇ, ਬੈਂਸ ਵੀਰ ਜੀ ਨੇ, ਕੁਲਦੀਪ ਵੀਰ ਜੀ ਨੇ, ਸਾਰੀ ਕਾਂਗਰਸ ਇਕੱਠੀ ਹੋ ਕੇ ਅੱਜ ਲੁਧਿਆਣਾ ਦੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਈ ਹੈ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਨੱਥ ਪਾਈ ਜਾਵੇਗੀ ਔਰ ਇਸ ਤਰ੍ਹਾਂ ਦੇ ਜਿੰਨੇ ਅਸੇਲੈਂਟਸ ਹੈਗੇ ਨੇ, ਔਰ ਰਾਤ ਉਹਨਾਂ ਦਾ ਐਨਕਾਊਂਟਰ ਵੀ ਹੋਇਆ ਹੈ, ਪੁਲਿਸ ਨੇ ਟਾਈਮਲੀ ਉਸ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਸ ਤਰ੍ਹਾਂ ਦੇ ਵਾਰਦਾਤਾਂ ਹੁੰਦੀਆਂ ਕਿਉਂ ਹੈ? ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ, ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਨਾ, ਉਹਨਾਂ ਦੇ ਦਿਲ ਦੇ ਵਿੱਚ ਕੋਈ ਕੋਈ ਡਰ ਭਾਵ ਨਹੀਂ ਹੈਗਾ। ਉਹਨਾਂ ਨੂੰ ਪਤਾ ਹੈ ਕਿ ਜੇ ਕੁਝ ਵੀ ਕਰਾਂਗੇ ਤਾਂ ਸਾਨੂੰ ਕੁਝ ਨਹੀਂ ਹੋਣ ਵਾਲਾ, ਅਸੀਂ ਛੁੱਟ ਜਾਵਾਂਗੇ ਹਰ ਇੱਕ ਇਸ ਕੰਮ ਤੋਂ।
ਤੁਹਾਨੂੰ ਲੱਗਦਾ
ਮੈਂ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਮਿਲੇ ਤੁਸੀਂ ਜਾ ਕੇ ਉਹਨਾਂ ਦੀ
ਮਿਲਣ ਜਾ ਰਹੇ ਹੋ ਤੁਸੀਂ ਜ਼ਖਮੀ?
ਮੈਂ ਜ- ਨਹੀਂ, ਮੈਂ ਪਹਿਲਾਂ ਉੱਥੇ ਹੀ ਜਾਣਾ ਸੀ ਅਸੀਂ ਸਭ ਨੇ, ਪਰ ਉਹਦੀ ਸਰਜਰੀ ਚੱਲ ਰਹੀ ਹੈ ਬ- ਉਸ ਲੜਕੇ ਦੀ, ਵੇਟ ਕਰ ਰਹੇ, ਇੱਕ ਘੰਟਾ ਲੱਗਣਾ ਹੈ, ਦੋ ਵਜੇ ਉਹਦੀ ਸਰਜਰੀ ਖਤਮ ਹੋਏਗੀ, ਅਸੀਂ ਸਾਰੇ ਉੱਥੇ ਜਾ ਰਹੇ ਹਾਂ, ਉੱਥੇ ਹੀ ਜਾ ਰਹੇ ਹਾਂ।
ਪਰਿਵਾਰਕ ਮੈਂਬਰਾਂ ਨੂੰ ਮਿਲੇ ਉਹਨਾਂ ਨੂੰ?
ਹਾਂਜੀ ਹਾਂਜੀ, ਇਹ ਤੋਂ ਪਹਿਲਾਂ ਵੀ ਮਿਲੇ ਹਾਂ ਤੇ ਦੋ ਵਜੇ ਸਰਜਰੀ ਖਤਮ ਹੋਣੀ ਹੈ, ਅਸੀਂ ਸਭ ਨੇ ਸਾਰਿਆਂ ਨੇ ਉੱਥੇ ਜਾਣਾ ਹੈ।
ਜੀ, ਤੁਹਾਨੂੰ ਲੱਗਦਾ ਹੈ ਕਿ ਅ, ਬੀਤੇ ਦਿਨ ਕੱਲ੍ਹ ਮੌਜੂਦਾ ਵਿਧਾਇਕ ਵੀ ਉੱਥੇ ਗਏ ਸਨ ਤੇ ਉਹ ਵੀ ਕਹਿੰਦੇ ਲਾਅ ਐਂਡ ਆਰਡਰ ਕਾਫੀ ਸਾਨੂੰ ਦੁਖੀ ਹੈਗੇ।
ਕੰਟਰੋਲ ਨਹੀਂ ਕਰ ਪਾ ਰਹੇ।
ਅ, ਸਰਕਾਰ
ਦੇਖੋ, ਸਰਕਾਰ ਤੋਂ ਸੰਭਲ ਨਹੀਂ ਰਿਹਾ, ਸਰਕਾਰ ਤੋਂ ਇਹ ਸਥਿਤੀ ਸੰਭਲ ਨਹੀਂ ਰਹੀ, ਸਰਕਾਰ ਚਲਾਉਣੀ ਨਹੀਂ ਆ ਰਹੀ ਔਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੂਰੇ ਪੰਜਾਬ ਦੇ ਵਿੱਚ ਕਦੀ ਦੇਖਣ ਨੂੰ ਨਹੀਂ ਸੀ ਮਿਲੀਆਂ, ਜੋ ਅੱਜ ਸਾਨੂੰ ਜਦੋਂ ਦੀ ਇਹ ਸਰਕਾਰ ਬਦਲੀ ਹੈ ਇਹ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸੁਣਨ ਨੂੰ ਮਿਲ ਰਿਹਾ, ਇਹ ਆਮ ਗੱਲ ਹੋ ਗਈ ਹੈ।
ਜੀ, ਇੱਕ ਕਿਸਾਨਾਂ ਲਈ ਕਾਫੀ ਚੱਲ ਰਹੀ ਹੈ ਕਿ ਕਿਸਾਨਾਂ ਨੇ ਜਿਹੜੀ ਨੈਸ਼ਨਲ ਹਾਈਵੇ ਜ਼ਮੀਨ ਸੀਗੀ ਇਹ ਅਕਵਾਇਰ ਕੀਤੀ, ਆਪਣੀ ਕਬਜ਼ੇ ਲਈ। ਤੁਹਾਨੂੰ ਕੀ ਲੱਗਦਾ ਹੈ ਕਿ ਅ, ਕਿ ਸਰਕਾਰ ਨੈਸ਼ਨਲ ਹਾਈਵੇ ਪ੍ਰੋਜੈਕਟ ਅਮਲ ਨਹੀਂ ਲਿਆ ਰਹੀ ਜਾਂ ਕਿਸਾਨਾਂ ਦਾ ਰੋਸ ਹੈ ਕਿ ਸਹੀ ਮੁਆਵਜ਼ਾ ਨਹੀਂ ਮਿਲ ਰਿਹਾ ਉਹਨਾਂ ਨੂੰ?
ਦੇਖੋ, ਸਰਕਾਰ ਜੋ ਸਾਡੇ ਕਿਸਾਨਾਂ ਦਾ ਰੋਸ ਹੈ ਉਹ ਬਿਲਕੁਲ ਸਹੀ ਹੈ। ਸਰਕਾਰ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ ਤੇ ਉਹਨਾਂ ਦੀ ਜ਼ਮੀਨ ਐਕਵਾਇਰ ਕਰ ਲੇ, ਪਰ ਜੇ ਨਹੀਂ ਦੇਊਗੀ ਔਰ ਇੰਨਾ ਧੱਕਾ ਕਰੂਗੀ, ਇਹ ਭਾਜਪਾ ਸਰਕਾਰ ਦੀ ਹਿਸਟਰੀ ਹੈ, ਅੱਜ ਵੀ ਉਹੀ ਰਿਪੀਟ ਕਰ ਰਹੇ ਨੇ। Thank you very much.
ਇਹ ਕ- ਕੰਗਨਾ ਕੰਗਨਾ ਰਣੌਤ ਨੂੰ ਲੈ ਕੇ ਤੁਹਾਡਾ ਕਹਿਣਾ ਹੈ ਕਿ ਜਿਹੜਾ ਕਾਫੀ ਵਿਰੋਧ ਹੋ ਰਿਹਾ ਹੈਗਾ?
ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ, ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ। ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਆ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ ਆ। ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਪਤਾ ਹੈ ਔਰ ਜੋ ਉਹਨਾਂ ਨੇ ਪਿਛਲੇ ਦਿਨ ਹੀ ਬਿਆਨ ਦਿੱਤੇ, ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇੰਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ, ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ। ਮੈਂ ਤਾਂ ਇਹੀ ਬੇਨਤੀ ਕਰੂੰਗੀ ਕੰਗਨਾ ਰਣੌਤ ਨੂੰ ਕਿ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ, ਪਲੀਜ਼ ਬੋਲਿਆ ਨਾ ਕਰੋ, ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇਹਨਾਂ ਬਿਆਨਾਂ ਤੋਂ।